ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਸਾਰਿਆਂ ਨੂੰ। ਬਾਈ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਅੱਛਾ ਦੋਸਤੋ, ਅੱਜ ਗੱਲਬਾਤ ਕਰਾਂਗੇ ਜਿਨ੍ਹਾਂ ਕੋਲੇ ਵੱਧ ਪੂੰਜੀ ਹੈ, ਜਿਨ੍ਹਾਂ ਕੋਲੇ ਦਸ ਕਰੋੜ, ਵੀਹ ਕਰੋੜ, ਪੰਜਾਹ ਕਰੋੜ, ਸੌ ਕਰੋੜ, ਜਿਨ੍ਹਾਂ ਕੋਲੇ ਵੱਡੀ ਪੂੰਜੀ ਹੈ, ਵੱਡੇ ਫਾਈਨਾਂਸਰ ਨੇ ਜਾਂ ਵੱਡੇ ਖਰੀਦਦਾਰ ਨੇ, ਉਹਨਾਂ ਦੀ ਖਾਤਰ ਅੱਜ ਗੱਲਬਾਤ ਕਰਾਂਗੇ ਕਿ ਉਹਨਾਂ ਲਈ ਸਾਡੇ ਕੋਲੇ ਕੀ ਕੀ ਪਲਾਨ ਨੇ, ਕਿੱਥੇ ਕਿੱਥੇ ਉਹਨਾਂ ਨੂੰ ਸੌਦੇ ਮਿਲ ਸਕਦੇ ਨੇ ਜਾਂ ਕੀ ਕੀ ਉਹਨਾਂ ਲਈ ਹੋ ਸਕਦਾ ਹੈਗਾ, ਉਹਦੇ ਬਾਰੇ ਅੱਜ ਬਾਤ- ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਹਰ ਰੋਜ਼ ਗੱਲਬਾਤ ਕਰਦਾਂਗਾ ਕਿ ਆਪਾਂ ਅ, ਜ਼ਮੀਨਾਂ ਕਿੱਥੇ ਖਰੀਦੀਏ, ਕਿਹੋ ਜਿਹੀ ਖਰੀਦਣੀ ਚਾਹੀਦੀ ਆ, ਕਿਹੋ ਜਿਹੀ ਵੇਚਣੀ ਚਾਹੀਦੀ ਆ। ਜ਼ਿਆਦਾਤਰ ਮੈਂ ਖੇਤੀਬਾੜੀ ਵਾਲੀਆਂ ਜ਼ਮੀਨਾਂ ਦੀ ਗੱਲ ਕਰਦਾ ਸੀ, ਲੇਕਿਨ ਸਾਡਾ ਜਿਹੜਾ ਕੰਮ ਹੈ ਉਹ ਕੱਲਾ ਖੇਤੀਬਾੜੀ ਦੀਆਂ ਜ਼ਮੀਨਾਂ ਦਾ ਹੀ ਨਹੀਂ ਹੈ। ਸਾਡਾ ਕਾਰੋਬਾਰ ਜਿਹੜਾ ਉਹ ਆਪਣੇ ਇੰਡਸਟਰੀਅਲ ਔਰ ਕਮਰਸ਼ੀਅਲ, ਰੈਜ਼ੀਡੈਂਸ਼ੀਅਲ, ਹਰ ਇੱਕ ਤਰ੍ਹਾਂ ਦਾ ਜਿਹੜਾ ਮਤਲਬ ਸਾਡੇ ਕੋਲੇ ਸੌਦੇ ਹੁੰਦੇ ਨੇ, ਹਰ ਇੱਕ ਤਰ੍ਹਾਂ ਦਾ ਕੰਮਕਾਰ ਹੈ, ਹਰ ਇੱਕ ਤਰ੍ਹਾਂ ਦੀ ਸਾਡੇ ਕੋਲੇ ਜਾਣਕਾਰੀ ਹੈ। ਹੁਣ ਦੋਸਤੋ, ਗੱਲਬਾਤ ਕਰਦੇ ਹਾਂ ਅੱਜ ਆਪਾਂ ਕਿ ਜਿਹੜੇ ਵੱਡੇ ਜਿਨ੍ਹਾਂ ਕੋਲੇ ਜ਼ਮੀਨਾਂ ਵਧੀ ਵਿਕੀਆਂ ਨੇ, ਜਿਨ੍ਹਾਂ ਦੀਆਂ ਜਿਨ੍ਹਾਂ ਕੋਲੇ ਵੱਧ ਪੂੰਜੀ ਹੈ, ਉਹਨਾਂ ਲਈ ਕੀ ਹੋ ਸਕਦਾ ਹੈ ਜਾਂ ਉਹ ਆਪਣੇ ਪੈਸੇ ਕਿੱਥੇ ਲਗਾਉਣ, ਕਿੰਨ੍ਹਾਂ ਇਲਾਕਿਆਂ ਦੇ ਵਿੱਚ ਉਹ ਪੈਸੇ ਲਾਉਣ, ਕਿਉਂਕਿ ਹਰ ਇੱਕ ਬੰਦੇ ਲਈ, ਜਿਹੜੇ ਘੱਟ ਪੂੰਜੀ ਵਾਲੇ ਨੇ ਉਹਨਾਂ ਲਈ ਸਮੱਸਿਆ ਇਹ ਹੈ, ਉਹ ਰੋਜ਼ ਸਾਨੂੰ ਕਹਿੰਦੇ ਨੇ ਕਿ ਸਾਨੂੰ ਅ, ਘੱਟ ਰੇਟ ਵਾਲੀ ਜ਼ਮੀਨ ਲੱਭ ਕੇ ਦਿਓ, ਘੱਟ ਰੇਟ ਵਾਲੀ ਲੱਭ ਕੇ ਦਿਓ, ਕਿਉਂਕਿ ਉਹਨਾਂ ਨੂੰ ਇਹ ਪ੍ਰੋਬਲਮ ਹੈ ਕਿ ਉਹਨਾਂ ਕੋਲੇ ਪੂੰਜੀ ਘੱਟ ਹੈ, ਜ਼ਮੀਨ ਵੱਧ ਚਾਹੁੰਦੇ ਨੇ। ਲੇਕਿਨ ਜਿਹੜੇ ਲੋਕਾਂ ਕੋਲੇ ਵੱਧ ਪੂੰਜੀ ਹੈ, ਜਿਨ੍ਹਾਂ ਦੀਆਂ ਜ਼ਮੀਨਾਂ ਮਹਿੰਗੀਆਂ ਵਿਕ ਜਾਂਦੀਆਂ ਨੇ, ਉਹਨਾਂ ਨੂੰ ਫਿਰ ਇਹ ਦਿੱਕਤ ਹੁੰਦੀ ਹੈ ਕਿ ਅਸੀਂ ਕਿੱਥੇ ਪੈਸੇ ਇਨਵੈਸਟ ਕਰੀਏ, ਕਿੱਥੇ ਪੈਸੇ ਲਾਈਏ ਤੇ ਕਿੱਥੇ ਸਾਡੇ ਪੈਸੇ ਵਧਣ, ਕਿਤੇ ਘਟ ਨਾ ਜਾਣ। ਇਹਦੇ ਤੇ ਅੱਜ ਮੈਂ ਚਰਚਾ ਕਰਨ ਦੀ ਖਾਤਰ ਤੁਹਾਡੇ ਸਾਹਮਣੇ ਆਇਆ। ਦੋਸਤੋ, ਜਿਹੜੇ ਲੋਕਾਂ ਕੋਲੇ ਦਸ ਜਾਂ ਪੰਦਰਾਂ ਕਰੋੜ, ਵੀਹ ਕਰੋੜ, ਇਹ ਲੋਕਾਂ ਲਈ ਤਾਂ ਜ਼ਮੀਨ ਅੱਜ ਕੱਲ੍ਹ ਖੇਤ ਹੀ ਏਡੇ ਵੱਡੇ ਹੋ ਗਏ ਨੇ ਕਿ ਉਹਨਾਂ ਨੂੰ ਆਪਣਾ ਜ਼ਮੀਨ ਦੇ ਵਿੱਚ ਹੀ, ਮੰਨ ਲਓ ਜੇ ਕਿਸੇ ਨੇ ਪੰਜਾਹ ਕਿੱਲੇ ਖਰੀਦਣੇ ਨੇ ਤੇ ਸੱਠ ਪੈਂਹਠ ਦਾ ਰੇਟ ਹੈਗਾ, ਤਾਂ ਉੱਥੇ ਹੀ ਮੰਨ ਲਓ ਤੁਸੀਂ ਅਗਲੇ ਦਾ ਵੀਹ ਪੱਚੀ ਕਰੋੜ ਰੁਪਈਆ ਤਾਂ ਉੱਥੇ ਹੀ ਲੱਗ ਜਾਂਦਾ ਗਾ। ਸੋ ਉਹਨਾਂ ਲਈ ਤਾਂ ਜ਼ਮੀਨਾਂ ਵੀ ਕਾਫੀ ਨੇ, ਲੇਕਿਨ ਉਹਨਾਂ ਨੂੰ ਜਿਹੜੀ ਮੈਂ ਸੁਜੈਸਟ ਕਰਨੀ ਚਾਹੁੰਦਾ ਕਿ ਤੁਸੀਂ ਇਕੱਲਾ ਫੋਕਸ ਆਪਣਾ ਜ਼ਮੀਨਾਂ ਦੇ ਉੱਪਰ ਹੀ ਨਾ ਰੱਖੋ, ਤੁਹਾਡੇ ਲਈ ਹੋਰ ਬਹੁਤ ਕੁਝ ਹੈਗਾ। ਅਗਰ ਤੁਸੀਂ ਆਪਣੇ ਪੈਸੇ ਨੂੰ ਕਮਰਸ਼ੀਅਲ ਪ੍ਰਾਪਰਟੀ ਦੇ ਵਿੱਚ ਲਗਾਉਂਦੇ ਹੋ, ਯਾਨੀ ਕਿ ਵੱਡੀਆਂ ਰੋਡਾਂ ਤੇ ਜ਼ਮੀਨਾਂ ਖਰੀਦਦੇ ਹੋ, ਜਾਂ ਜਿੱਥੇ ਸ਼ਹਿਰ ਦੇ ਨੇੜੇ, ਖਾਸ ਤੌਰ ਤੇ ਮੋਹਾਲੀ ਦੇ ਨੇੜੇ, ਲੁਧਿਆਣੇ ਦੇ ਨੇੜੇ, ਇਹਨਾਂ ਇਲਾਕਿਆਂ ਦੇ ਵਿੱਚ ਖਰੀਦਦੇ ਹੋ, ਤਾਂ ਤੁਹਾਡੇ ਪੈਸੇ ਉੱਥੇ ਬਹੁਤ ਹੀ ਵਧੀਆ ਜਗ੍ਹਾ ਤੇ ਇਨਵੈਸਟ ਹੋ ਸਕਦੇ ਹੈ। ਜਾਂ ਫਿਰ ਕੋਈ ਪ੍ਰੋਜੈਕਟ ਨੇ, ਸਾਡੇ ਕੋਲੇ ਇਸ ਤਰ੍ਹਾਂ ਦੇ ਪ੍ਰੋਜੈਕਟ ਵੀ ਨੇ ਜਿਹੜੇ ਬਣ ਰਹੇ ਨੇ ਔਰ ਜੀਟੀ ਰੋਡਾਂ ਦੇ ਉੱਪਰ ਨੇ, ਜਿਨ੍ਹਾਂ ਦੇ ਵਿੱਚ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਆਊਟਲੈਟ ਨੇ, ਜਿਨ੍ਹਾਂ ਦੇ ਵਿੱਚ ਮੈਕਡੋਨਲਡ ਵਗੈਰਾ ਹੈਗੇ ਨੇ, ਜਿਨ੍ਹਾਂ ਦੇ ਵਿੱਚ ਹੋਰ ਇਸ ਤਰ੍ਹਾਂ ਦੇ ਬਿਜ਼ਨਸ ਆਫ ਪੁਆਇੰਟ ਤੋਂ ਜਿੱਥੇ ਤੁਸੀਂ ਪੈਸਾ ਇਨਵੈਸਟ ਕਰ ਸਕਦੇ ਹੋ। ਇਸ ਤਰ੍ਹਾਂ ਦੇ ਸਾਡੇ ਕੋਲੇ ਬਹੁਤ ਉਹ ਨੇ। ਤੇ ਇੱਕ ਵੱਡੀ ਰੋਡ ਦੇ ਉੱਪਰ, ਜਿਵੇਂ ਮੈਂ ਉਦਾਹਰਨ ਦੇ ਤੌਰ ਤੇ ਤੁਹਾਨੂੰ ਮਾੜਾ ਜਿਹਾ ਦੱਸਣ ਦੀ ਕੋਸ਼ਿਸ਼ ਕਰਦਾ, ਇੱਕ ਵੱਡੀ, ਮੈਂ ਰੋਡ ਦਾ ਨਾਮ ਤਾਂ ਨਹੀਂ ਲੈ ਰਿਹਾ ਕਿਉਂਕਿ ਫਿਰ ਅਗਲੇ ਦਾ ਸੌਦਾ ਜਿਹੜਾ ਉਹ ਨੰਗਾ ਹੋ ਜਾਏਗਾ, ਤੇ ਵੱਡੀ ਰੋਡ ਦੇ ਉੱਪਰ ਜਿਹੜੀ ਕਿ ਚੰਡੀਗੜ੍ਹ ਨੂੰ ਟੱਚ ਕਰਦੀ ਹੈ, ਉਸ ਰੋਡ ਦੇ ਉੱਪਰ ਇੱਕ ਆਊਟਲੈਟ ਬਣ ਰਿਹਾ ਬਹੁਤ ਵੱਡਾ, ਜਿਹੜਾ ਕਿ ਦਸ ਕਿੱਲਿਆਂ ਦੇ ਵਿੱਚ ਹੈ। ਉਹਦੇ 'ਚ ਆਪਣਾ ਮੈਕਡੋਨਲਡ ਵਗੈਰਾ ਵੀ ਆ, ਹਰ ਇੱਕ ਤਰ੍ਹਾਂ ਦੀ ਮਤਲਬ ਉੱਥੇ ਸ਼ੋਰੂਮ ਨੇ, ਜਿੱਥੇ ਤੁਸੀਂ ਪੈਸੇ ਲਗਾ ਕੇ ਆਪਣੇ, ਜੇ ਕਿਸੇ ਨੇ ਮੰਨ ਲਓ ਆਪਾਂ ਮੰਨ ਲਓ ਵੀ ਸੱਠ ਸੱਤਰ ਕਰੋੜ ਰੁਪਈਆ ਜਿਹਨੇ ਇਨਵੈਸਟ ਕਰਨਾ, ਉੱਥੇ ਤੁਸੀਂ ਆਪਣਾ ਪੈਸਾ ਇਨਵੈਸਟ ਕਰਕੇ ਉਹਨੂੰ ਕਈ ਗੁਣਾ ਵਧਾ ਸਕਦੇ ਹੋ ਤੇ ਪੱਕਾ ਬਿਜ਼ਨਸ ਆਪਣਾ ਸਥਾਪਿਤ ਕਰ ਸਕਦੇ ਹੋ। ਜਿਵੇਂ ਮੰਨ ਲਓ ਮੈਕਡੋਨਲਡ ਹੈ, ਮੈਕਡੋਨਲਡ ਤੁਸੀਂ ਸਮਝਦੇ ਹੋ ਕਿਸ ਤਰ੍ਹਾਂ ਦਾ ਬਿਜ਼ਨਸ ਹੈਗਾ। ਹੋਰ ਇਹ ਤੋਂ ਇਲਾਵਾ ਇੰਟਰਨੈਸ਼ਨਲ ਕੰਪਨੀਆਂ ਹੋਰ ਉੱਥੇ ਆਉਣੀਆਂ ਨੇਗੀਆਂ। ਤੁਸੀਂ ਅਗਰ ਉੱਥੇ ਆਪਣੇ ਪੈਸੇ ਇਨਵੈਸਟ ਕਰਦੇ ਹੋ ਤਾਂ ਤੁਹਾਡਾ ਇੱਕ ਐਸਾ ਬਿਜ਼ਨਸ ਸੈਟਅਪ ਹੋ ਜਾਏਗਾ ਜਿਹੜਾ ਕਿ ਤੁਸੀਂ ਕਿਤੇ ਸੋਚਿਆ ਵੀ ਨਹੀਂ ਹੋਵੇਗਾ। ਕਿਉਂਕਿ ਅਗਰ ਤੁਸੀਂ ਸੋਚੋਗੇ, ਜ਼ਮੀਨ ਲਓਗੇ, ਨਕਸ਼ੇ ਪਾਸ ਕਰਾਓਗੇ, ਲਾਇਸੈਂਸ ਲਓਗੇ, ਪੰਜਾਹ ਤਰ੍ਹਾਂ ਦੇ ਲਾਇਸੈਂਸ ਸਰਕਾਰਾਂ ਤੋਂ ਲੈਣੇ ਪੈਂਦੇ ਨੇ, ਪੰਜਾਹ ਤਰ੍ਹਾਂ ਦੇ ਧੱਕੇ ਖਾਣੇ ਪੈਂਦੇ ਨੇ। ਲੇਕਿਨ ਇੱਕ ਤੁਹਾਨੂੰ ਬਣਿਆ ਬਣਾਇਆ ਸੈਟਅਪ ਜਿਹਦੇ 'ਚ ਸਾਰੇ ਲਾਇਸੈਂਸ ਲਏ ਜਾ ਚੁੱਕੇ ਨੇ, ਅੰਡਰ ਕੰਸਟਰਕਸ਼ਨ ਹੈਗਾ, ਬਣ ਰਿਹਾਗਾ, ਸਭ ਕੁਝ ਹੋ ਚੁੱਕਿਆਗਾ, ਤੁਸੀਂ ਆ ਕੇ ਪੈਸੇ ਲਾ ਕੇ ਕੁਰਸੀ ਤੇ ਬੈਠ ਜਾਣਾ ਹੈਗਾ। ਇੱਕ ਇਸ ਤਰ੍ਹਾਂ ਦੇ ਬਿਜ਼ਨਸ ਤੁਹਾਨੂੰ ਮਤਲਬ ਜਿਹੜੇ ਅਸੀਂ ਦੇ ਸਕਦੇ ਹਾਂ, ਜਿਹੜੇ ਕਿ ਤੁਹਾਡੀ ਪਝੱਤਰ ਪਰਸੈਂਟ ਖੱਜਲ ਖੁਆਰੀ ਜਿਹੜੀ ਤੁਹਾਡੀ ਹੋਣੀ ਸੀ ਉਹ ਪਹਿਲਾਂ ਅਗਲੇ ਨੇ ਕਰ ਲਈ ਆ। ਔਰ ਤੁਹਾਡੇ ਜਿਹੜੇ ਪੈਸੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਅੱਜ ਕੱਲ੍ਹ ਜਿਹੜਾ ਪੰਜਾਹ ਸੱਠ ਆਪਣੇ ਕਿੱਲਿਆਂ ਦੇ ਉੱਪਰ ਪੱਚੀ ਤੀਹ ਕਰੋੜ ਰੁਪਈਆ ਖਰਚ ਹੁੰਦਾ। ਸੌ ਕਿੱਲਾ ਅਗਰ ਤੁਸੀਂ ਜ਼ਮੀਨ ਲੈਂਦੇ ਹੋ ਤਾਂ ਸੱਠ ਸੱਤਰ ਕਰੋੜ ਰੁਪਈਆ ਖਰਚ ਹੋ ਜਾਂਦਾ, ਲੇਕਿਨ ਉਹਦੀ ਆਮਦਨ ਅਗਰ ਤੁਸੀਂ ਠੇਕਾ ਦੇਖੋਗੇ, ਉਹ ਠੇਕੇ ਨਾਲੋਂ ਕਿਤੇ ਵੱਧ ਇੱਥੇ ਪੈਸੇ ਦੀ ਆਮਦਨ ਹੋਵੇਗੀ। ਪਰ ਮੈਂ ਜ਼ਿਮੀਂਦਾਰ ਭਰਾਵਾਂ ਨੂੰ ਇੱਕ ਥੋੜ੍ਹੀ ਜਿਹੀ ਬੇਨਤੀ ਕਰਦਾ, ਮੈਂ ਕਿਸੇ ਨੂੰ ਉਤਸ਼ਾਹਤ ਨਹੀਂ ਕਰਦਾ ਕਿ ਤੁਸੀਂ ਜ਼ਮੀਨ ਨਾ ਲਓ, ਲਓ ਜ਼ਮੀਨ ਵੀ ਲਓ, ਲੇਕਿਨ ਨਾਲ ਕੁਝ ਲੋਕ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ ਮਤਲਬ ਜ਼ਮੀਨ ਦੀ ਬਜਾਏ ਹੋਰ ਕਿਤੇ ਪੈਸੇ ਇਨਵੈਸਟ ਕਰਨੇ ਚਾਹੁੰਦੇ ਨੇ, ਉਹਨਾਂ ਲਈ ਮੈਂ ਕਹਿ ਰਿਹਾ। ਜਿਵੇਂ ਮੋਹਾਲੀ ਦੇ ਨੇੜੇ ਲੈ ਲਓ, ਐਰੋਟ੍ਰੋਪੋਲਿਸ ਦੇ ਅੱਠ ਪਿੰਡ ਪਹਿਲਾਂ ਐਕਵਾਇਰ ਹੋਏ ਨੇ, ਉਹਦੇ ਨਾਲ ਆਰ ਜ਼ੋਨ ਦੇ ਵਿੱਚ ਸਰਕਾਰ ਨੇ ਹੋਰ ਦਸ ਪਿੰਡ ਲੈ ਲਏ। ਉਹਨਾਂ ਦਸੇ ਪਿੰਡਾਂ ਦੇ ਵਿੱਚ ਤੁਸੀਂ ਅਗਰ ਪੰਜ ਕਿੱਲੇ ਜ਼ਮੀਨ ਲੈਂਦੇ ਹੋ, ਦਸ ਕਿੱਲੇ ਜ਼ਮੀਨ ਲੈਂਦੇ ਹੋ, ਤਾਂ ਉੱਥੇ ਤੁਸੀਂ ਅੱਜ ਪੈਸੇ ਲਾ ਕੇ ਜਿੰਨੀ ਜ਼ਮੀਨ ਖਰੀਦੋਗੇ, ਉਹ ਜ਼ਮੀਨ ਆਉਣ ਵਾਲੇ ਮਹੀਨਿਆਂ ਦੇ ਵਿੱਚ ਕਈ ਗੁਣਾ ਵੱਧ ਜਾਵੇਗੀ। ਕਈ ਗੁਣਾ, ਮਤਲਬ ਮੈਂ ਦੁੱਗਣੀ ਨਹੀਂ ਕਹਿ ਰਿਹਾ, ਦੋ ਗੁਣਾ ਨਹੀਂ ਕਹਿ ਰਿਹਾ, ਮੈਂ ਕਈ ਗੁਣਾ ਕਹਿ ਰਿਹਾਗਾ, ਕਈ ਗੁਣਾ ਵੱਧ ਜਾਵੇਗੀ। ਅਗਰ ਤੁਸੀਂ ਜਾਂ ਆਪਣੇ ਕਮਰਸ਼ੀਅਲ ਰੋਡਾਂ ਦੇ ਉੱਪਰ ਜ਼ਮੀਨ ਲੈ ਕੇ ਰੱਖਦੇ ਹੋ, ਜਿੱਥੇ ਤੁਸੀਂ ਕੋਈ ਵੀ ਕੱਲ੍ਹ ਨੂੰ ਪ੍ਰੋਜੈਕਟ ਬਣਾ ਸਕਦੇ ਹੋ, ਤੁਸੀਂ ਉੱਥੇ ਕੋਈ ਆਪਣਾ ਰੈਜ਼ੀਡੈਂਸ਼ੀਅਲ ਪ੍ਰੋਜੈਕਟ ਕਰ ਸਕਦੇ ਹੋ। ਆਰ ਜ਼ੋਨ ਵਾਲੀਆਂ ਜ਼ਮੀਨਾਂ ਨੇ ਸਾਡੇ ਕੋਲ ਰਾਜਪੁਰਾ ਸਾਈਡ, ਆਪਣਾ ਚੰਡੀਗੜ੍ਹ ਤੋਂ ਦਿੱਲੀ ਵਾਲੀ ਸਾਈਡ, ਚੰਡੀਗੜ੍ਹ ਤੋਂ ਲੁਧਿਆਣੇ ਵਾਲੀ ਸਾਈਡ, ਚੰਡੀਗੜ੍ਹ ਤੋਂ ਰੋਪੜ ਵਾਲੀ ਸਾਈਡ ਔਰ ਲੁਧਿਆਣਾ ਅੰਬਾਲਾ ਰੋਡ, ਇਸ ਤਰ੍ਹਾਂ ਦੀਆਂ ਰੋਡਾਂ ਦੇ ਉੱਪਰ ਕਮਰਸ਼ੀਅਲ ਸੌਦੇ ਨੇ ਜਿਹੜੇ ਉਹ ਤੁਹਾਡੇ ਇਕੱਲੇ ਪੈਸੇ ਹੀ ਨਹੀਂ ਵਧਾਉਂਦੇ, ਉਹ ਤੁਹਾਡੇ ਪੈਸੇ ਵਧਾਉਣ ਦੇ ਨਾਲ ਨਾਲ ਕੱਲ੍ਹ ਨੂੰ ਤੁਸੀਂ ਆਉਣ ਵਾਲੇ ਭਵਿੱਖ ਦੇ ਵਿੱਚ ਉੱਥੇ ਆਪਣੇ ਖੁਦ ਪ੍ਰੋਜੈਕਟ ਲਗਾ ਸਕਦੇ ਹੋ। ਇਸ ਤਰ੍ਹਾਂ ਦੇ ਸੌਦੇ ਜਿਹੜੇ ਮਤਲਬ ਸਾਡੇ ਕੋਲੇ ਜਿਹੜੇ ਕਿ ਬਹੁਤ ਵੱਡੇ ਵੱਡੇ। ਇਹ ਤੋਂ ਇਲਾਵਾ ਹੋਟਲ, ਅਗਰ ਕਿਸੇ ਨੇ ਬਣਿਆ ਬਣਾਇਆ ਹੋਟਲ ਲੈਣਾ ਗਾ, ਉਹ ਵੀ ਸਾਡੇ ਕੋਲ ਹੁੰਦੇ ਨੇ। ਅਗਰ ਕਿਸੇ ਨੇ ਸਕੂਲ ਲੈਣਾ ਬਣਿਆ ਬਣਾਇਆ, ਅਗਰ ਕਿਸੇ ਨੇ ਪੈਟਰੋਲ ਪੰਪ ਲੈਣਾ, ਅਗਰ ਕਿਸੇ ਨੇ ਹੌਸਪੀਟਲ ਲੈਣਾ, ਇਹ ਜਿਹੜੇ ਇਸ ਤਰ੍ਹਾਂ ਦੇ ਮੈਂ ਇਨਵੈਸਟਰ ਨੇ ਜਾਂ ਜਿਨ੍ਹਾਂ ਬੰਦਿਆਂ ਨੇ ਆਪਣਾ ਕੋਈ ਸੌਦਾ ਵੇਚਿਆ ਹੈ ਜਾਂ ਕਿਸੇ ਕੋਲ ਵੈਸੇ ਹੀ ਇਨਵੈਸਟਮੈਂਟ ਹੈਗੀ ਆ, ਉਹਨਾਂ ਲਈ ਇਸ ਤਰ੍ਹਾਂ ਦੇ ਸਾਡੇ ਕੋਲੇ ਬਹੁਤ ਹੀ ਆਪਸ਼ਨਾਂ ਨੇਗੀਆਂ। ਪਰ ਉਹਦੇ ਲਈ ਮਤਲਬ ਤੁਹਾਨੂੰ ਟੈਲੀਫੋਨ ਕਰਕੇ ਮੇਰੇ ਦਫ਼ਤਰ ਆਉਣਾ ਪਊਗਾ, ਨਾ ਕਿ ਟੈਲੀਫੋਨ ਤੇ ਪੁੱਛ-ਪੁੱਛ ਕੇ ਗੱਲਾਂ ਨਹੀਂ ਚੱਲਣੀਆਂ। ਔਰ ਬਾਕੀ ਵੀਰਾਂ ਨੂੰ ਵੀ ਮੈਂ ਬੇਨਤੀ ਕਰਨੀ ਚਾਹਾਂਗਾ, ਤੁਸੀਂ ਜਿੰਨਾ ਟਾਈਮ ਟੈਲੀਫੋਨ ਕਰਕੇ ਬਰਬਾਦ ਕਰਦੇ ਹੋ ਔਰ ਆਪਣੇ ਦਿਨ ਖਰਾਬ ਕਰਦੇ ਹੋ, ਉਹਨਾਂ ਨੂੰ ਖਰਾਬ ਕਰਨ ਦੀ ਬਜਾਏ ਤੁਸੀਂ ਟੈਲੀਫੋਨ ਕਰਕੇ ਟਾਈਮ ਸੈੱਟ ਕਰਕੇ ਤੁਸੀਂ ਆ ਕੇ ਦਫ਼ਤਰ ਮਿਲੋ। ਤੁਹਾਨੂੰ ਬੈਠ ਕੇ ਜੋ ਤੁਹਾਡੀ ਰਿਕੁਆਇਰਮੈਂਟ ਹੈਗੀ ਆ, ਜੋ ਤੁਸੀਂ ਲੈਣਾ ਚਾਹੁੰਦੇ ਹੋ, ਉਹ ਤੁਹਾਨੂੰ ਦਫ਼ਤਰ ਤੋਂ ਦੱਸ ਕੇ ਜਾ ਕੇ ਉਹ ਹੀ ਚੀਜ਼ ਤੇ ਤੁਹਾਨੂੰ ਜਾ ਕੇ ਵਿਜ਼ਿਟ ਕਰਾਇਆ ਜਾਊਗਾ, ਉਹ ਹੀ ਚੀਜ਼ ਤੁਹਾਨੂੰ ਖਰੀਦ ਕੇ ਦਿੱਤੀ ਜਾਊਗੀ। ਲੇਕਿਨ ਅਗਰ ਤੁਸੀਂ ਅੱਜ ਟੈਲੀਫੋਨ ਕਰਕੇ ਦਸ ਦਿਨ ਦੁਬਾਰਾ ਫੋਨ ਨਹੀਂ ਕਰਨਾ ਜਾਂ ਵੀਹ ਦਿਨਾਂ ਬਾਅਦ, ਉਦੋਂ ਤੱਕ ਉਹੀ ਜ਼ਮੀਨ ਜਿਹੜੀ ਤੁਸੀਂ ਪਹਿਲਾਂ ਪੁੱਛੀ ਹੁੰਦੀ ਹੈ, ਉਹ ਜ਼ਮੀਨ ਉਦੋਂ ਤੱਕ ਕਿੰਨੇ ਲੱਖ ਰੁਪਏ ਪੂਰੀ ਜ਼ਮੀਨ ਦੇ ਵਿੱਚ ਕਹੀਏ ਕਈ ਕਰੋੜ ਰੁਪਏ ਜ਼ਮੀਨ ਵੱਧ ਚੁੱਕੀ ਹੁੰਦੀ ਹੈ। ਇਸ ਕਰਕੇ ਟੈਲੀਫੋਨ ਕਰਕੇ ਨਾਲ ਦੀ ਨਾਲ ਦਫ਼ਤਰ ਆਓ ਤਾਂ ਕਿ ਤੁਹਾਨੂੰ ਇੱਥੋਂ ਤੁਹਾਡੀ ਰਿਕੁਆਇਰਮੈਂਟ ਪੁੱਛ ਕੇ ਉੱਥੇ ਹੀ ਤੁਹਾਨੂੰ ਵਿਜ਼ਿਟ ਕਰਾਇਆ ਜਾਵੇ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਕੱਲੀ ਜ਼ਮੀਨ ਹੀ ਨਹੀਂ, ਜ਼ਮੀਨ ਦੇ ਨਾਲ ਨਾਲ ਜਿਹੜੇ ਇਹ ਪ੍ਰੋਜੈਕਟ ਨੇ, ਇਹਨਾਂ ਪ੍ਰੋਜੈਕਟਾਂ ਦੇ ਉੱਪਰ ਤੁਹਾਨੂੰ ਟੈਲੀਫੋਨ ਦੇ ਉੱਪਰ ਨਹੀਂ ਮਤਲਬ ਕਲੀਅਰ ਕੀਤਾ ਜਾ ਸਕਦਾ। ਇਹ ਪ੍ਰੋਜੈਕਟ ਤੁਹਾਡੇ ਨਾਲ ਡਿਸਕਸ ਕਰਕੇ ਉੱਥੇ ਤੁਹਾਨੂੰ ਉਦੋਂ ਵਿਜ਼ਿਟ ਕਰਾਇਆ ਜਾਂਦਾ ਗਾ ਜਦੋਂ ਤੁਹਾਡਾ ਮਾਈਂਡ ਪੂਰਾ ਕਲੀਅਰ ਹੋ ਜਾਂਦਾ ਕਿ ਹਾਂ, ਅਸੀਂ ਇਹ ਸੌਦਾ ਲੈਣਾ ਹੈ। ਲੇਕਿਨ ਇਹਨਾਂ ਸੌਦਿਆਂ ਨੂੰ ਜੇ ਅਸੀਂ ਤੁਹਾਨੂੰ ਟੈਲੀਫੋਨਾਂ ਤੇ ਕਲੀਅਰ ਕਰ ਦਿਆਂਗੇ ਜਾਂ ਟੈਲੀਫੋਨਾਂ ਤੇ ਓਪਨ ਕਰ ਦਿਆਂਗੇ, ਤਾਂ ਅਗਲੇ ਦੀ ਪ੍ਰਾਈਵੇਸੀ ਵੀ ਕਲ- ਮਤਲਬ ਜਿਹੜੀ ਆ ਆਊਟ ਹੋ ਜਾਂਦੀ ਆ। ਸੋ ਇਸ ਤਰ੍ਹਾਂ ਦੇ ਸੌਦੇ ਨੇ ਜਿਹੜੇ ਜਿੰਨੇ ਵੱਡੇ ਗਾਹਕ ਨੇ, ਜਿੰਨੇ ਇਨਵੈਸਟਰ ਨੇ, ਜਿੰਨੇ ਕਿਸੇ ਨੇ ਆਪਣਾ ਸੌਦਾ ਵੇਚਿਆ ਹੋਇਆ, ਉਹ ਜ਼ਮੀਨ ਦੀ ਬਜਾਏ ਇਸ ਤਰ੍ਹਾਂ ਦੇ ਸੌਦੇ ਲੈਣੇ ਚਾਹੁੰਦਾਗਾ, ਉਹਨਾਂ ਨੂੰ ਉਹਨਾਂ ਲਈ ਅੱਜ ਦੀ ਵੀਡੀਓ ਸੀ। ਸੋ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਆਪਣੇ ਉਹਨਾਂ ਵੀਰਾਂ ਨੂੰ ਵੀ WhatsApp ਤੇ ਭੇਜ ਸਕਦੇ ਹੋ ਜਿਹੜੇ ਕੋਈ ਤੁਹਾਡੇ ਨਾਲ ਇਸ ਤਰ੍ਹਾਂ ਦੀ ਡਿਸਕਸ ਕਰਦੇ ਨੇ ਕਿ ਸਾਨੂੰ ਅ, ਕੋਈ ਸੌਦਾ ਨਹੀਂ ਮਿਲ ਰਿਹਾ, ਸਾਨੂੰ ਕੋਈ ਇਨਵੈਸਟ ਕਰਨ ਦੀ ਖਾਤਰ ਵਧੀਆ ਚੀਜ਼ ਨਹੀਂ ਮਿਲ ਰਹੀ ਇਹਨਾਂ ਚੀਜ਼ਾਂ, ਕਿਉਂਕਿ ਜੋ ਮੈਂ ਮੈਂ ਤੁਹਾਨੂੰ ਪਹਿਲਾਂ ਦੱਸਿਆਗਾ ਕਿ ਅਗਰ ਤੁਸੀਂ ਸਪੋਜ਼ ਕਰ ਲਓ ਕੋਈ ਮਤਲਬ ਪ੍ਰੋਜੈਕਟ ਲਾਉਣ ਦੀ ਸੋਚਦੇ ਹੋ, ਉਹ ਪ੍ਰੋਜੈਕਟ ਲਾਉਣ ਦੀ ਖਾਤਰ ਬਹੁਤ ਟਾਈਮ, ਸਮਾਂ ਤੇ ਦਫ਼ਤਰਾਂ ਦੇ ਧੱਕੇ ਖਾਣੇ ਪੈਣੇ ਨੇ, ਤਾਂ ਕਿਤੇ ਜਾ ਕੇ ਤੁਸੀਂ ਪ੍ਰੋਜੈਕਟ ਦੇ ਬਾਰੇ ਸੋਚ ਸਕਦੇ ਹੋ। ਲੇਕਿਨ ਜਿਹੜੇ ਮੇਰੇ ਕੋਲ ਪ੍ਰੋਜੈਕਟ ਨੇ, ਉਹ ਬਣੇ ਬਣਾਏ ਕਲੀਅਰ, ਜਿਨ੍ਹਾਂ ਦੇ ਵਿੱਚ ਸਾਰੇ licence pass A to Z, ਸਿਰਫ ਤੁਸੀਂ ਆ ਕੇ ਕੁਰਸੀ ਦੇ ਉੱਪਰ ਬੈਠਣਾ ਔਰ ਨਾਲ ਦੀ ਨਾਲ ਤੁਹਾਡਾ ਜਿਹੜਾ ਪ੍ਰੋਜੈਕਟ ਤੁਹਾਨੂੰ ਰਨਿੰਗ ਜਿਹੜਾ ਪ੍ਰੋਜੈਕਟ ਹੈ ਉਹ ਮਿਲੇਗਾ, ਜਾਂ ਜਿਹੜਾ ਅੰਡਰ ਕੰਸਟਰਕਸ਼ਨ ਹੈ ਉਹ ਤੁਹਾਨੂੰ ਪ੍ਰੋਜੈਕਟ ਮੇਰੇ ਦਫ਼ਤਰ ਦੇ ਵਿੱਚੋਂ ਮਿਲ ਸਕਦਾ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।